ਪਿੰਡ ਦੌਲਤਪੁਰ ਦੇ ਵਿੱਚ ਸੁਰਜੀਤ ਸਿੰਘ ਦੇ ਵੱਲੋਂ ਜਿਹੜੀ ਜ਼ਮੀਨ ਠੇਕੇ ਤੇ ਲਈ ਗਈ ਹੈ ਤੇ ਉਹ ਉਹਨਾਂ ਦੇ ਜਿਹੜੇ ਧਰਮ ਪਤਨੀ ਨੇ ਉਹ ਸਾਡੇ ਨਾਲ ਮੌਜੂਦ ਨੇ ਤੇ ਉਹ Z P S C ਦਾ ਸਮਰਥਨ ਕਰ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇਹ ਜ਼ਮੀਨ ਦੇ ਬਾਰੇ ਧਰਨਾ ਲਗਾਇਆ ਗਿਆ ਕਿ ਇਹ ਜ਼ਮੀਨ ਮਜ਼ਦੂਰਾਂ ਨੂੰ ਮਿਲਣੀ ਚਾਹੀਦੀ ਹੈ। ਬੀਬੀ, ਕੀ ਨਾਮ ਹੈ ਤੁਹਾਡਾ?
ਹਰਵੰਸ਼ ਕੌਰ ਜੀ।
ਇਹ ਤੁਹਾਡੇ ਘਰ ਵਾਲੇ ਦੇ ਵੱਲੋਂ ਜ਼ਮੀਨ ਲਈ ਗਈ ਹੈ ਠੇਕੇ ਤੇ?
ਕੋਈ ਪਤਾ ਨਹੀਂ ਗਾ ਜੀ, ਪਤਾ ਨਹੀਂ, ਸੱਚੀ ਗੱਲ ਮੈਂ ਤਾਂ ਉੱਥੋਂ ਬਿਮਾਰ ਹੋ ਕੇ ਆਈ ਹਾਂ, ਮੈਨੂੰ ਕੋਈ ਪਤਾ ਨਹੀਂ ਹੈਗਾ।
ਠੀਕ ਹੈ ਜੀ।
ਮੈਨੂੰ ਇਹਨੇ ਪ- ਦੱਸਿਆ ਨਹੀਂ।
ਹਾਂ।
ਨਾ ਜਾਂ ਵੋਟਾਂ ਪਈਆਂ ਨਾ ਜਦ ਦੱਸਿਆ, ਨਾ ਮੈਨੂੰ ਹੁਣ ਦੱਸਿਆ।
ਠੀਕ ਹੈ।
ਮੈਂ ਤਾਂ ਬਿਨ ਬਾਰੇ ਨੇ ਕੰਮ ਕਰ ਪਿਆ।
ਤੇ ਉਹ ਹੁਣ ਫਿਰ ਬਾਹੂਗਾ ਕੌਣ?
ਮੈਨੂੰ ਕੋਈ ਪਤਾ ਨਹੀਂ ਹੈਗਾ, ਮੇਰੇ ਕਿਹੜਾ ਮੁੰਡਾ ਬੈਠਾ ਵਾ।
ਠੀਕ ਹੈ।
ਹਾਂ, ਮੇਰੇ ਕਿਹੜਾ ਮੁੰਡਾ ਚ ਤਾਂ ਦੋ ਜੀ ਆ।
ਠੀਕ ਹੈ।
ਹਾਂ, ਮੈਨੂੰ ਕੋਈ ਪਤਾ ਨਹੀਂ ਹੈਗਾ।
ਕਿਉਂਕਿ ਉਹਨਾਂ ਦੇ ਵੱਲੋਂ ਇਹ ਜ਼ਮੀਨ ਠੇਕੇ ਤੇ ਲੈ ਲਈ ਗਈ ਹੈ ਤੁਹਾਡੇ ਬ- ਅਹ ਪਤੀ ਦੇ ਵੱਲੋਂ, ਤੇ ਤੁਹਾਡੇ ਬੱਚੇ ਫਿਰ ਅੱਗੇ ਵਾਹੁਣਗੇ ਇਹਨੂੰ ਜ਼ਮੀਨ ਨੂੰ?
ਹਾਂ। ਮੈਨੂੰ ਜਾਂ ਹੈ ਹੀ ਨਹੀਂ ਮੇਰੇ ਕੋਈ।
ਅੱਛਾ, ਠੀਕ ਹੈ।
ਹਾਂ, ਕੁੜੀ ਆ, ਕੁੜੀ ਆਪਦੇ ਘਰ ਬਾਰ ਵਸਦੀ ਆ।
ਘਰ ਬਾਰ ਵਸਦੀ ਹੈ, ਠੀਕ ਹੈ। ਤੇ ਫਿਰ ਹੁਣ ਤੁਸੀਂ ਇੱਥੇ ਇਸ ਧਰਨੇ ਦੇ ਵਿੱਚ ਬੈਠੇ ਹੋ ਵੀ ਇਹਨਾਂ ਨੂੰ ਇਹ ਜ਼ਮੀਨ ਮਿਲਣੀ ਚਾਹੀਦੀ ਹੈ ਮਜ਼ਦੂਰਾਂ ਨੂੰ।
ਹਾਂ ਹਾਂ।
ਠੀਕ ਹੈ।
ਮੈਨੂੰ ਚਾਹੀਦੀ ਆ ਨਾਲ।
ਅੱਛਾ, ਮਤਲਬ ਤੁਹਾਨੂੰ ਮਿਲਣੀ ਚਾਹੀਦੀ ਆ, ਕਿਉਂਕਿ ਤੁਹਾਡੇ ਘਰ ਵਾਲੇ ਦੇ ਵੱਲੋਂ ਇਹਨਾਂ ਦਾ ਹੱਕ ਮਾਰ ਕੇ।
ਹਾਂ। ਮੈਂ ਇਹਨਾਂ ਦੇ ਬਰੋਬਰ ਖੜੀ ਆ।
ਠੀਕ ਹੈ।
ਹਾਂ, ਉਹ ਤੇ ਉਧਰ ਪਿਆ ਰਹੇ।
ਅੱਛਾ।
ਹਾਂ।
ਠੀਕ ਹੈ। ਤੇ ਬੀਬੀ, ਤੁਹਾਡਾ ਨਾਮ ਕੀ ਆ?
ਮੇਰਾ ਨਾਮ ਵੀਰ ਜੀ ਮਲਕੀਤ ਕੌਰ।
ਅੱਛਾ, ਤੇ ਇਹ ਬਾਪੂ ਜੀ ਕੀ ਲੱਗਦੇ ਨੇ ਤੁਹਾਡੇ?
ਸਾਡਾ ਚਾਚਾ ਲੱਗਦਾ।
ਚਾਚੇ ਲੱਗਦਾ, ਠੀਕ ਹੈ।
ਹਾਂਜੀ।
ਤੇ ਫਿਰ ਇਹਨਾਂ ਦੇ ਵੱਲੋਂ ਜ਼ਮੀਨ ਲੈ ਲਈ ਗਈ ਠੇਕੇ ਤੇ, ਫਿਰ ਤੁਹਾਨੂੰ ਤਾਂ ਖੁਸ਼ੀ ਹੋਣੀ ਚਾਹੀਦੀ ਹੈ ਇਹ।
ਸਾਨੂੰ ਖੁਸ਼ੀ ਕਿਵੇਂ ਹੋ ਜੂਗੀ? ਅਸੀਂ
ਕਿਉਂਕਿ ਤੁਹਾਡੇ ਪ- ਤੁਹਾਡੇ ਚਾਚਾ ਜੀ ਇਹਨਾਂ ਨੇ ਜ਼ਮੀਨ ਲੈ ਲਈ ਠੇਕੇ ਤੇ।
ਨਹੀਂ ਨਹੀਂ ਨਹੀਂ, ਸਾਨੂੰ ਕੋਈ ਖੁਸ਼ੀ ਨਹੀਂ, ਅਸੀਂ ਭਾਈਚਾਰੇ ਨਾਲ ਆ।
ਅੱਛਾ, ਠੀਕ ਹੈ।
ਹਾਂ, ਸਾਡੇ ਹੱਕ ਸਾਨੂੰ ਵੀਰ ਜੀ ਮਿਲਣੇ ਚਾਹੀਦੇ ਨੇ। ਹੁਣ ਸਾਨੂੰ ਤਿੰਨ ਸਾਲ ਹੋ ਗਏ ਅਸੀਂ ਵਾਹੁੰਦੇ ਆ, ਅਸੀਂ ਵੀ ਲੈਨੇ ਆਪ ਇੱਥੋਂ ਠੇਕੇ ਤੋਂ ਜ਼ਮੀਨ।
ਠੀਕ ਹੈ। ਠੀਕ ਹੈ।
ਹਾਂ, ਇਹ ਗਲਤ ਕਰਿਆ ਸਾਡੇ ਬੁੜੇ ਨੇ ਕੰਮ ਇਹ।
ਠੀਕ ਹੈ।
ਹਾਂ।
ਤੇ ਸਰਪੰਚ ਸਾਹਿਬ ਕਹਿੰਦੇ ਵੀ ਮੈਂ ਅ, ਇਹ ਚਾਹੁੰਦਾ ਸੀਗਾ ਵੀ ਇਹ ਜਿਹੜੀ ਜ਼ਮੀਨ ਆ ਵੀ ਉਹ ਕਿਤੇ ਨਾ ਕਿਤੇ ਇਹਨਾਂ ਨੂੰ ਮਿਲ ਜਾਵੇ, ਮੈਂ ਤਿੰਨ ਚਾਰ ਵਾਰ ਬੋਲੀ ਵੀ ਰੱਦ ਕਰਾਈ ਹੈ।
ਹਾਂ, ਹੋਈ ਆ।
ਠੀਕ ਹੈ।
ਹਾਂ।
ਤੇ ਫਿਰ ਐਤਕੀ ਅ, ਕਿਵੇਂ ਉਧਰ ਜ਼ਮੀਨ ਕਿਵੇਂ ਜਾ ਰਹੀ?
ਇਹ ਹੁਣ ਸਾਡੇ ਬੁੜੇ ਨੂੰ, ਕਮਲੇ ਨੂੰ, ਇਹ ਅਨਪੜ੍ਹ ਬੰਦਾ, ਇਹਨੂੰ ਲੱਖਣ ਜੇ ਇਹਨਾਂ ਨੂੰ ਹੋਵੇ ਫਿਰ ਗੱਲਾਂ ਕਾਹਦੀਆਂ ਨੇ?
ਅੱਛਾ।
ਇਹ ਕੋਈ ਸਾਡੇ ਨਾਲ ਰਾਏ ਕਰਦਾ?
ਠੀਕ ਹੈ। ਅੱਛਾ ਜੀ।
ਸਾਡੇ ਨਾਲ ਰਾਏ ਗੱਲ ਕਰਦੇ ਹਾਂ, ਅਸੀਂ ਉਹਨੂੰ ਆਪੇ ਸਮਝਾਉਂਦੇ ਵੀ ਇਹ ਕੰਮ ਨਹੀਂ ਕਰਨਾ ਆਪਾਂ।
ਮਗਰ ਲੱਗ ਗਿਆ।
ਹੁਣ ਅਸੀਂ ਕਿਤੇ ਇਕੱਲੇ ਵੀ ਜੀ ਵੱਡੇ ਜ਼ਿਆਦੇ ਉਹ ਆ, ਅਸੀਂ ਭਾਈਚਾਰੇ ਦੇ ਨਾਲ ਆ।
ਠੀਕ ਹੈ। ਠੀਕ ਹੈ।
ਇਹ ਗਲਤੀ ਹੈ ਸਾਡੇ ਬੁੜੇ ਦੀ।
ਸਾਡੇ ਕੀ
ਤੇ ਫਿਰ ਫਿਰ ਦਵਾਈ ਕਿਹਨੂੰ ਆ ਜ਼ਮੀਨ ਇਹ ਜੀ?
ਇਹ ਜ਼ਿਮੀਂਦਾਰਾਂ ਨੂੰ ਦਵਾਈਆਂ।
ਅੱਛਾ, ਇੱਥੇ ਦਵਾਤੀ।
ਹਾਂ, ਉਰੇ ਕਹਿੰਦੇ ਨੇ ਵੀ ਕਾਕਾ ਵੀ ਦੇਖ ਲਾ ਵੀ ਉਹਨਾਂ ਨੂੰ ਦਵਾਈਆਂ ਨੇ।
ਠੀਕ ਹੈ।
ਹਾਂ।